ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਭਾਰਤ ਦੇ 53ਵੇਂ CJI ਵਜੋਂ ਅੱਜ ਸਹੁੰ ਚੁੱਕਣਗੇ ਜਸਟਿਸ ਸੂਰਿਆਕਾਂਤ। ਜਸਟਿਸ ਸੂਰਿਆਕਾਂਤ ਅੱਜ ਸੋਮਵਾਰ ਨੂੰ ਦੇਸ਼ ਦੇ 53ਵੇਂ ਚੀਫ ਜਸਟਿਸ ਵਜੋਂ ਸਹੁੰ ਚੁੱਕਣਗੇ। ਰਾਸ਼ਟਰਪਤੀ ਭਵਨ ਵਿੱਚ ਹੋਣ ਵਾਲਾ ਇਹ ਸਮਾਗਮ ਬੇਹੱਦ ਇਤਿਹਾਸਕ ਹੋਵੇਗਾ, ਕਿਉਂਕਿ ਪਹਿਲੀ ਵਾਰ ਕਿਸੇ CJI ਦੇ ਸਹੁੰ ਚੁੱਕ ਸਮਾਗਮ ਵਿੱਚ ਬ੍ਰਾਜ਼ੀਲ ਸਣੇ ਸੱਤ ਦੇਸ਼ਾਂ ਦੇ ਮੁੱਖ ਜੱਜ ਅਤੇ ਜੱਜ ਸ਼ਾਮਲ ਹੋਣ ਜਾ ਰਹੇ ਹਨ। ਮੌਜੂਦਾ CJI BR ਗਵਾਈ ਦਾ ਕਾਰਜਕਾਲ ਐਤਵਾਰ ਨੂੰ ਪੂਰਾ ਹੋ ਗਿਆ ਹੈ, ਜਿਸ ਤੋਂ ਬਾਅਦ ਹੁਣ ਜਸਟਿਸ ਸੂਰਿਆਕਾਂਤ ਅਗਲੇ 14 ਮਹੀਨਿਆਂ ਤੱਕ, ਯਾਨੀ 9 ਫਰਵਰੀ 2027 ਤੱਕ ਇਸ ਸਰਵਉੱਚ ਅਹੁਦੇ ਦੀ ਜ਼ਿੰਮੇਵਾਰੀ ਸੰਭਾਲਣਗੇ। ਰਿਪੋਰਟਾਂ ਮੁਤਾਬਕ ਇਸ ਸ਼ਾਨਦਾਰ ਸਮਾਗਮ ਵਿੱਚ ਭੂਟਾਨ, ਕੀਨੀਆ, ਮਲੇਸ਼ੀਆ ਅਤੇ ਮੌਰੀਸ਼ਸ, ਨੇਪਾਲ ਅਤੇ ਸ਼੍ਰੀਲੰਕਾ ਦੇ ਚੀਫ ਜਸਟਿਸ ਅਤੇ ਪਰਿਵਾਰਾਂ ਨਾਲ ਮੌਜੂਦ ਰਹਿਣਗੇ। ਇੰਨੀ ਵੱਡੀ ਗਿਣਤੀ ਵਿੱਚ ਅੰਤਰਰਾਸ਼ਟਰੀ ਨਿਆਂਇਕ ਵਫ਼ਦ ਦੀ ਮੌਜੂਦਗੀ ਭਾਰਤ ਦੀ ਵਧਦੀ ਆਲਮੀ ਸਾਖ ਨੂੰ ਦਰਸਾਉਂਦੀ ਹੈ। ਇਸ ਖਾਸ ਮੌਕੇ ਲਈ ਜਸਟਿਸ ਸੂਰਿਆਕਾਂਤ ਦਾ ਪੂਰਾ ਪਰਿਵਾਰ ਹਰਿਆਣੇ ਦੇ ਹਿਸਾਰ ਜ਼ਿਲ੍ਹੇ ਦੇ ਪੇੜਵਾੜ ਪਿੰਡ ਤੋਂ ਦਿੱਲੀ ਆ ਰਿਹਾ ਹੈ। ਉਹਨਾਂ ਦੇ ਤਿੰਨੋਂ ਭਰਾਵਾਂ ਰਿਸ਼ੀਕਾਂਤ ਅਤੇ ਸ਼ਿਵਕਾਂਤ ਅਤੇ ਦੇਵਕਾਂਤ ਨੂੰ ਵਿਸ਼ੇਸ਼ ਸੱਦਾ ਮਿਲਿਆ ਹੈ। ਵੱਡੇ ਭਰਾ ਮਾਸਟਰ ਰਿਸ਼ੀਕਾਂਤ ਨੇ ਦੱਸਿਆ ਕਿ ਪੂਰਾ ਪਰਿਵਾਰ ਇੱਕ ਦਿਨ ਪਹਿਲਾਂ ਹੀ ਦਿੱਲੀ ਲਈ ਰਵਾਨਾ ਹੋ ਜਾਵੇਗਾ। ਸਮਾਗਮ ਵਿੱਚ ਉਹਨਾਂ ਦੀ ਪਤਨੀ ਸਵਿਤਾ ਸੂਰਿਆਕਾਂਤ, ਜੋ ਇੱਕ ਰਿਟਾਇਰਡ ਕਾਲਜ ਪ੍ਰਿੰਸੀਪਲ ਹਨ, ਅਤੇ ਉਹਨਾਂ ਦੀਆਂ ਦੋਵੇਂ ਧੀਆਂ ਮੁਗਧਾ ਤੇ ਕਨੂਪ੍ਰਿਆ ਵੀ ਸ਼ਾਮਲ ਹੋਣਗੀਆਂ। ਜਸਟਿਸ ਸੂਰਿਆਕਾਂਤ ਨੇ ਨਿਆਂਇਕ ਸਫ਼ਰ ਬੇਹੱਦ ਪ੍ਰਭਾਵਸ਼ਾਲੀ ਰਿਹਾ। ਉਹ ਧਾਰਾ 370 ਨੂੰ ਰੱਦ ਕਰਕੇ ਫੈਸਲੇ ਨੂੰ ਬਰਕਰਾਰ ਰੱਖਣ ਵਾਲੇ ਸੰਵਿਧਾਨਿਕ ਬੈਂਚ ਦਾ ਅਹਿਮ ਹਿੱਸਾ ਸਨ। ਇਸ ਤੋਂ ਇਲਾਵਾ 2017 ਵਿੱਚ ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਦੇ ਮਾਮਲੇ ਵਿੱਚ ਹਿੰਸਾ ਤੋਂ ਬਾਅਦ ਡੇਰੇ ਨੂੰ ਸਾਫ਼ ਕਰਨ ਦਾ ਸਖ਼ਤ ਹੁਕਮ ਦੇਣ ਵਾਲੇ ਬੈਂਚ ਵਿੱਚ ਵੀ ਉਹ ਸ਼ਾਮਲ ਸਨ। ਉਹਨਾਂ ਦੇ ਯਾਦਗਾਰੀ ਫੈਸਲਿਆਂ ਵਿੱਚ ਬਸਤੀਵਾਦੀ ਦੌਰ 'ਤੇ ਰਾਜ ਧ੍ਰੋਹ ਕਾਨੂੰਨ 'ਤੇ ਰੋਕ ਲਗਾਉਣਾ ਅਤੇ ਸਰਕਾਰ ਨੂੰ ਸਮੀਖਿਆ ਤੱਕ ਨਵੀਂ FIR ਦਰਜ ਨਾ ਕਰਨ ਦਾ ਨਿਰਦੇਸ਼ ਦੇਣਾ ਸ਼ਾਮਲ ਹੈ। ਉਹਨਾਂ ਨੇ ਪੈਗਾਸਸ ਤੇ ਸਪਾਈਵੇਅਰ ਮਾਮਲੇ ਵਿੱਚ ਗੈਰ-ਕਾਨੂੰਨੀ ਨਿਗਰਾਨੀ ਦੇ ਦੋਸ਼ ਦੀ ਜਾਂਚ ਕੀਤੀ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।